ਉਪਜ ਹੁੰਦੀ ਹੈ, ਜਿਹੜੇ ਉਪਜ ਦੇ ਜਿਹੜੇ ਦੇਵਤਾ ਵਾ, ਅੱਜ ਉਹਨਾਂ ਦਾ ਬਾਬਾ ਜੀ ਦਾ ਜਨਮ ਦਿਹਾੜਾ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਨਮੋਹਨ ਸਿੰਘ ਜੱਗਰ ਕ੍ਰਿਸਟਲ ਸਵਿਚਗੇਅਰ ਤੋਂ। ਅੱਜ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਜਿਹੜਾ ਹੈ, ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਲੁਧਿਆਣਾ 'ਚ ਨਹੀਂ, ਪੰਜਾਬ 'ਚ ਨਹੀਂ, ਸਾਰੀ ਹੀ ਦੁਨੀਆ 'ਚ ਜਿੱਥੇ ਵੀ ਕਿਰਤਕਾਰ ਬੈਠਾ ਹੈ, ਅੱਜ ਦੇ ਦਿਨ ਬਾਬਾ ਜੀ ਦਾ ਦਿਹਾੜਾ ਬਹੁਤ ਧੂਮਧਾਮ ਨਾਲ ਮਨਾਉਂਦੇ ਆ। ਨਾਲੋਂ ਨਾਲ ਇਹਨਾਂ ਦੇ ਨਾਲ ਹੀ ਜਿੰਨੇ ਵੀ ਕਿਰਤਕਾਰ ਹੈ, ਜਿੰਨੇ ਵੀ ਉਹਨਾਂ ਦੇ ਔਜ਼ਾਰ ਹੈ, ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਜਿੰਨੇ ਵੀ ਕਿਰਤਕਾਰ ਹੈ, ਸਾਰੇ ਇਸ ਬਾਬਾ ਵਿਸ਼ਵਕਰਮਾ ਜੀ ਨੂੰ ਸਾਲ 'ਚ ਇੱਕ ਦਿਨ ਇਹ ਰੱਖਿਆ ਹੋਇਆ ਹੈ, ਇਸ ਦੇ ਵਾਸਤੇ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਅਸੀਂ ਬਾਬਾ ਜੀ ਦੇ ਦਿਵਸ ਦੇ ਉੱਤੇ ਇੱਕ ਫ੍ਰੀ ਸਰਵਿਸ ਲਾਂਚ ਕੀਤੀ ਹੈ, ਜਿਹਦੇ ਵਿੱਚ ਕੀ ਹੈ ਕਿ ਅੱਜ ਤੱਕ ਆਪਾਂ ਦੇਖਦੇ ਹਾਂ ਕਿ ਘਰਾਂ 'ਚ ਲਾਈਟਾਂ ਕਿੰਨੀਆਂ ਲੱਗਣੀਆਂ, ਕਮਰਿਆਂ 'ਚ ਕਿੰਨੀਆਂ ਲੱਗਣੀਆਂ, ਦੁਕਾਨ ਤੇ ਕਿੰਨੀਆਂ ਲੱਗਣੀਆਂ ਆ। ਉਹ ਕ੍ਰਿਸਟਲ ਵੱਲੋਂ ਇੱਕ ਫ੍ਰੀ ਸਰਵਿਸ ਲਾਂਚ ਕੀਤੀ ਗਈ ਹੈ, 8 1960, 8 1960, ਜਿਹਦੇ ਉੱਤੇ ਫ੍ਰੀ ਸਰਵਿਸ ਦੇ ਵਿੱਚ ਤੁਹਾਨੂੰ ਬਕਾਇਦਾ ਡਰਾਇੰਗ ਵਗੈਰਾ ਪ੍ਰੋਵਾਈਡ ਕੀਤੀ ਜਾਏਗੀ, ਸਾਰਾ ਇੰਜੀਨੀਅਰਿੰਗ ਦੇ ਨਾਲ 48 ਤੋਂ 72 ਘੰਟੇ ਦੇ ਵਿੱਚ। ਇਹ ਫ੍ਰੀ ਸਰਵਿਸ ਹੈ ਸਾਰਿਆਂ ਲਈ ਪੰਜਾਬ ਦੇ ਵਿੱਚ। Thank you.
ਕਿੰਨੀ ਕੁ ਬਚਤ ਹੋਊਗੀ?
ਇਹਦੇ ਨਾਲ ਘੱਟ ਤੋਂ ਘੱਟ ਜਿਹੜੀ LED ਲਾਈਟਾਂ ਦੇ ਵਿੱਚ ਹੈਗੀ ਆ, ਘੱਟ ਤੋਂ ਘੱਟ 30 ਤੋਂ 40% ਜਿਹੜੀ ਹੈ ਬਚਤ ਹੋਗੀ, ਅਗਰ ਸਹੀ ਤਰੀਕੇ ਨਾਲ ਐਜ਼ ਪਰ ਡਰਾਇੰਗ ਅਸੀਂ ਐਜ਼ ਪਰ ਟੈਕਨੀਕਲ ਸਪੈਸੀਫਿਕੇਸ਼ਨ ਦੇਖ ਕੇ ਲਾਈਟਿੰਗ ਪ੍ਰੋਵਾਈਡ ਕਰੀਏ ਤਾਂ 30 ਤੋਂ 40% ਬਿਜਲੀ ਦੀ ਬਚਤ ਹੋਏਗੀ।
ਜਿਹੜਾ ਆਵਿਸ਼ਕਾਰ ਕੀਤਾ ਗਿਆ ਵਾ, ਸਰਕਾਰ ਨਾਲ ਕੋਈ ਤਾਲਮੇਲ ਹੋਇਆ, ਇਸ ਤਰ੍ਹਾਂ ਦੀ ਗੱਲਬਾਤ?
ਨਹੀਂ, ਨਹੀਂ, ਸਰਕਾਰ ਨਾਲ ਆਲਰੇਡੀ ਤਾਲਮੇਲ ਹੈ। ਇੱਕ ਨਵੀਂ ਟੈਕਨੋਲੋਜੀ ਹੈ, BLDC fan ਚ ਅਸੀਂ ਆਏ ਹਾਂ, ਜਿਹਦੇ ਚ 80, 70%, 80% ਤੱਕ ਬਿਜਲੀ ਦੀ ਬਚਤ ਹੋਈ ਹੈ। ਇੱਦਾਂ ਹੀ LED light ਹੈ, ਜੋ ਕਿ ਮਾਰਕੀਟ 'ਚ ਅਵੇਲੇਬਲ ਹੈ, ਕ੍ਰਿਸਟਲ ਦੀ ਲਾਈਟ ਦੇ ਵਿੱਚ 30 ਤੋਂ 40% ਦੀ ਬਚਤ ਹੈ। ਉਹ ਬਕਾਇਦਾ ਲਗਾਉਣ ਤੋਂ ਪਹਿਲਾਂ ਸਾਰੀ ਜਿਹੜੀ ਟੀਮ ਹੈ, ਉਹਨਾਂ ਨੂੰ ਜਾ ਕੇ ਗਾਈਡ ਕਰਦੀ।
ਤਾਂ ਤੁਹਾਡਾ ਕਹਿਣ ਦਾ ਮਤਲਬ ਹੈ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਵੀ ਇਹਦਾ ਫਾਇਦਾ ਲੈਣਾ।
ਇਹਦੇ ਵਿੱਚ ਹਾਂਜੀ, ਹਾਂਜੀ, ਸਰਕਾਰ ਨੂੰ ਵੀ ਇਹਦੇ ਵਿੱਚ ਫਾਇਦਾ ਲੈਣਾ ਚਾਹੀਦਾ ਹੈ ਜੀ ਪੂਰਾ ਪੂਰਾ। ਆਲਰੇਡੀ ਉਹ ਵੀ ਸੋਲਰ ਸਿਸਟਮ ਦੇ ਵਿੱਚ ਆ ਰਹੇ ਆ, ਜਾਂ ਜਿੱਥੇ ਵੀ ਬਚਤ ਹੈ, ਇਕੋ ਫਰੈਂਡਲੀ ਹੈ, ਜਿੱਥੇ ਵਾਟੇਜ ਘੱਟ ਹੈ, ਉਹਨਾਂ 'ਚ ਪ੍ਰੋਵਾਈਡ ਕਰ ਰਹੇ ਆ।
ਵਿਸ਼ਵਕਰਮਾ ਚੌਂਕ ਵਿੱਚ ਆਏ ਹੋ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਏ ਹੋ, ਕੀ ਮੈਸੇਜ ਦੇਣਾ ਚਾਹੋਗੇ ਲੁਧਿਆਣਾ ਵਾਸੀ?
ਬਸ ਸਾਰਿਆਂ ਨੂੰ ਮੇਰੇ ਵੱਲੋਂ ਸਾਰੇ ਲੁਧਿਆਣਾ ਵਾਸੀਆਂ ਨੂੰ, ਸਾਰੇ ਪੰਜਾਬ 'ਚ, ਸਾਰੇ ਵਰਲਡ ਵਿੱਚ ਜਿੱਥੇ ਵੀ ਵਿਸ਼ਵਕਰਮਾ ਦਿਵਸ ਮਨਾਇਆ ਜਾ ਰਿਹਾ, ਸਾਰੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਬਾਬਾ ਵਿਸ਼ਵਕਰਮਾ ਜੀ ਦੇ ਉੱਤੇ, ਲੱਖ ਲੱਖ ਵਧਾਈ।
Thank you. ਬੋਲੋ। ਸਰ, ਅੱਜ ਬਾਬਾ ਜੀ ਦਾ ਜਨਮ ਦਿਹਾੜਾ, ਕੀ ਕਹਿਣਾ ਚਾਹੋਗੇ?
ਬਾਬਾ ਵਿਸ਼ਵਕਰਮਾ ਜੀ ਮਹਾਰਾਜ ਦਾ ਅੱਜ ਜਨਮ ਦਿਹਾੜਾ। ਉਹ ਸ਼ਿਲਪ ਕਲਾ ਦੇ ਨਿਰਮਾਤਾ, ਸਾਰੀ ਦੁਨੀਆ ਨੂੰ ਜਿਹੜਾ ਉਹਨਾਂ ਨੇ ਧੰਦੇ ਲਾਇਆ, ਜਿਹੜੇ ਟੂਲ ਹੈ, ਕਰੰਡੀ ਤੇਸੀ ਤੋਂ ਲੈ ਕੇ ਜਿਹੜੇ ਬਹੁਤ ਵੱਡੇ ਟੂਲ, ਉਹ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੀ ਦੇਣ ਹੈ। ਅੱਜ ਹਜ਼ਾਰਾਂ ਜਿਹੜਾ ਲੋਹਾ, ਹਜ਼ਾਰਾਂ ਟਨ ਅਸਮਾਨ ਦੇ ਵਿੱਚ ਉੱਡ ਰਿਹਾ।
ਤੇ ਲੱਖਾਂ ਟਨ ਲੋਹਾ ਰੇਲ ਪਟੜੀਆਂ ਤੇ ਦੌੜ ਰਿਹਾ।
ਸਮੁੰਦਰ ਵਿੱਚ ਵੀ ਚੱਲ ਰਿਹਾ।
ਸਮੁੰਦਰ ਦੇ ਵਿੱਚ ਵੀ ਚੱਲ ਰਹੀਆਂ ਨੇ ਪਣਡੁੱਬੀਆਂ। ਇਹ ਸਾਰੀ ਟੈਕਨੀਕ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੀ। ਤੇ ਸਾਨੂੰ ਮਾਣ ਹੈ, ਅੱਜ ਆਪਾਂ ਇਸ ਹਿਸਟੋਰੀਕਲ ਮੰਦਿਰ ਹੈ ਵਿਸ਼ਵਕਰਮਾ ਮੰਦਿਰ 'ਚ ਸਟੇਟ ਲੈਵਲ ਦਾ ਫੰਕਸ਼ਨ ਹੈ। ਸੋ ਲੁਧਿਆਣੇ ਦਾ ਜਿਹੜਾ ਨਾਮ ਹੈ ਸਾਰੀ ਦੁਨੀਆ ਦੇ ਵਿੱਚ, ਅੱਜ ਸੂਈ ਤੋਂ ਲੈ ਕੇ ਜਹਾਜ਼ ਤੱਕ ਦੇ ਜਿਹੜੇ ਪੁਰਜ਼ੇ ਹੈ, ਉਹ ਲੁਧਿਆਣੇ ਦੇ ਵਿੱਚ ਬਣਦੇ ਆ। ਔਰ ਬਣਾਉਂਦੇ ਕੌਣ ਹੈ? ਵਿਸ਼ਵਕਰਮਾ ਵੰਸ਼ੀ।
ਸਰ, ਇੱਕ ਪੰਜਾਬ ਦਾ ਇੱਕ ਐਸਾ ਲੁਧਿਆਣਾ ਜ਼ਿਲ੍ਹਾ ਵਾ, ਏਸ਼ੀਆ ਵਿੱਚੋਂ ਤੀਜੇ ਨੰਬਰ ਤੇ ਆਇਆ।
ਔਰ ਉਹ ਜਿਹੜੀਆਂ ਤੋਪਾਂ ਚੱਲਦੀਆਂ, ਉਹਨਾਂ ਦੇ ਖੋਲ ਹੈ ਜਿਹੜੇ ਬੰਬ ਦੇ ਖੋਲ, ਉਹ ਵੀ ਲੁਧਿਆਣੇ 'ਚ ਬਣਦੇ ਆ। ਇਹ ਜਿਹੜਾ ਦੁਨੀਆ ਦੇ ਵਿੱਚ ਨਾਮ ਰੋਸ਼ਨ ਹੋਇਆ ਲੁਧਿਆਣੇ ਦਾ, ਇਹਦੇ ਪਿੱਛੇ ਜੇ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੀ ਬਹੁਤ ਵੱਡੀ ਦੇਣ ਹੈ, ਉਹਨਾਂ ਦਾ ਹੱਥ ਹੈ ਸਾਡੇ ਸਮਾਜ ਦੇ ਸਿਰ ਤੇ। ਸੋ ਅੱਜ ਉਹਨਾਂ ਨੂੰ ਜਿੱਥੇ ਯਾਦ ਕਰਦੇ ਆ, ਉੱਥੇ ਉਹਨਾਂ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਕਿ ਉਹ ਆਪਣਾ ਜਿਹੜਾ ਮਿਹਰ ਭਰਿਆ ਹੱਥ ਹੈ, ਉਹ ਹਮੇਸ਼ਾ ਆਪਣੇ ਸਮਾਜ ਦੇ ਸਿਰ ਤੇ ਬਣਾਈ ਰੱਖਣ, ਤਾਂ ਜੋ ਵਿਸ਼ਵਕਰਮਾ ਵੰਸ਼ੀ ਉਹ ਆਪਣਾ ਜਿਹੜਾ ਜੀਵਨ ਹੈ ਉਹ ਹੋਰ ਰੋਸ਼ਨ ਕਰ ਸਕਣ ਔਰ ਇਸ ਦੁਨੀਆ ਦੇ ਵਿੱਚ ਆਪਣਾ ਨਾਮ ਜਿਹੜਾ ਉਹ ਲੁਧਿਆਣੇ ਦਾ, ਪੰਜਾਬ ਦਾ, ਦੇਸ਼ ਦਾ ਰੋਸ਼ਨ ਕਰ ਸਕਣ।
ਜੀ ਸਰ, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ?
Sinderpreet Singh Tiwana, district joint secretary, Aam Aadmi party. ਅੱਜ ਵਿਸ਼ਵ ਭਰ ਦੇ ਵਿੱਚ ਵਿਸ਼ਵਕਰਮਾ ਦਿਵਸ ਜੀ ਦਾ ਦਿਨ ਮਨਾਇਆ ਜਾ ਰਿਹਾ ਔਰ ਅੱਜ ਦੇ ਦਿਨ ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਹਾਜ਼ਰੀ ਲਵਾਉਂਦੇ ਹਾਂ ਵਿਸ਼ਵਕਰਮਾ ਮੰਦਿਰ ਦੇ ਵਿੱਚ। ਅੱਜ ਵਧਾਈ ਦੇ ਪਾਤਰ ਨੇ ਸੱਲ ਪਰਿਵਾਰ, ਨਰਾਇਣ ਦਾਸ ਸੱਲ ਜੀ, ਊਧੋ ਰਾਮ ਸੱਲ ਜੀ ਔਰ ਸਮੁੱਚੇ ਜ਼ੋਨੀ ਸੱਲ ਜੀ, ਪੂਰਾ ਪਰਿਵਾਰ, ਸੱਲ ਪਰਿਵਾਰ ਵਧਾਈ ਦੇ ਪਾਤਰ ਆ, ਜਿਨ੍ਹਾਂ ਦੀ ਬਦੌਲਤ ਜਿਹੜੀ ਇਹ ਮੰਦਿਰ ਦੀ ਸਥਾਪਨਾ ਹੋਈ ਆ। ਔਰ ਅੱਜ ਦੇ ਦਿਨ ਸਾਨੂੰ ਵਿਸ਼ਵਕਰਮਾ ਦਿਵਸ ਤੇ ਇੱਕ ਸਿੱਖਿਆ ਮਿਲਦੀ ਆ ਕਿ ਖਾਸ ਕਰ ਨੌਜਵਾਨਾਂ ਦੇ ਲਈ ਕਿ ਸਾਨੂੰ ਕਿਰਤ ਨਾਲ ਜੁੜਨਾ ਚਾਹੀਦਾ। ਜਿੱਥੇ ਅਸੀਂ ਸਟੱਡੀ, ਪੜ੍ਹਾਈ, ਖੇਡਾਂ ਨਾਲ ਜੁੜਦੇ ਆ, ਸਾਨੂੰ ਕਿਰਤ ਨਾਲ ਵੀ ਜੁੜਨਾ ਚਾਹੀਦਾ, ਕਿਉਂਕਿ ਕਿਰਤ ਤੋਂ ਬਿਨਾਂ ਅਸੀਂ ਕਿਸੇ ਵੀ ਫੀਲਡ 'ਚ ਆ, ਚਾਹੇ ਡਾਕਟਰੀ ਲਾਈਨ ਆ, ਇੰਜੀਨੀਅਰਿੰਗ ਲਾਈਨ ਆ, ਜੇ ਅਸੀਂ ਕਿਰਤੀ ਹਾਂ ਤਾਂ ਅਸੀਂ ਕਾਮਯਾਬ ਆ। ਸੋ ਸਮੁੱਚੇ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਲੈ ਬਾਈ, ਕੀ ਬਾਤ ਹੈ, ਮਜ਼ਾ ਆ ਗਿਆ।